ਬੀਤੇ ਦਿਨ Ludhiana ਦੇ ਫਿਰੋਜ਼ਪੁਰ ਰੋਡ ਵਿਖੇ ਇੱਕ ਮਹਿਲਾ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬੋਰੀ 'ਚ ਪਾ ਕੇ ਸੜਕ ਤੇ ਸੁੱਟ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਹੁਣ ਜਿਸ ਮਕਾਨ ਦੇ ਵਿੱਚ ਉਹ ਮ੍ਰਿਤਕਾ ਰਹਿੰਦੀ ਸੀ, ਉਸ ਜਗ੍ਹਾ ਤੋਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਜੋ ਕੱਲ ਗੁਲਾਬੀ ਟੀ-ਸ਼ਰਟ ਵਾਲਾ ਸ਼ਖਸ ਆਪਾਂ ਵੀਡੀਓ 'ਚ ਦੇਖਿਆ ਸੀ, ਉਸ ਦੇ ਨਾਲ ਸੀ ਤੇ ਲੜਕੀ ਦੇ ਸਹੁਰੇ ਵੱਲੋਂ ਪਹਿਲਾਂ ਤਾਂ ਉਹ ਲੜਕੀ ਦੀ ਜਿਸ ਬੋਰੀ ਦੇ ਵਿੱਚ ਡੈੱਡ ਬੋਡੀ ਪਾਈ ਹੋਈ ਸੀ, ਉਸ ਨੂੰ ਉਹ ਆਪਣੇ ਘਰ ਦੀ ਗਲੀ ਤੋਂ ਬਾਹਰ ਲੈ ਕੇ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੱਜੇ ਹੱਥ ਜਿਹੜੀ ਗਲੀ ਹੈ, ਉਸ ਦੇ ਵਿੱਚ ਉਹ ਬੋਰੀ 'ਚ ਲਾਸ਼ ਨੂੰ ਪਾ ਕੇ ਬਾਹਰ ਲੈ ਕੇ ਆਉਂਦਾ ਹੈ ਤੇ ਅਤੇ ਜੋ ਗੁਲਾਬੀ ਟੀ-ਸ਼ਰਟ ਵਾਲਾ ਸ਼ਖਸ ਹੈ, ਉਹ ਫਿਰ ਉਸ ਤੋਂ ਬਾਅਦ ਆਪਣੇ ਮੋਟਰਸਾਈਕਲ ਨੂੰ ਲੈ ਕੇ ਬਾਹਰ ਆਉਂਦਾ ਹੈ ਅਤੇ ਉਸ ਤੇ ਰੱਖ ਕੇ ਉਸ ਆਪਣੇ ਨਾਲ ਸੁੱਟਣ ਵਾਸਤੇ ਲੈ ਕੇ ਨਿਕਲ ਜਾਂਦਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਚੱਲਿਆ ਹੈ ਕਿ ਪੁਲਿਸ ਨੇ ਇਸ ਮਾਮਲੇ 'ਚ ਸੱਸ ਸਹੁਰੇ ਸਮੇਤ ਹੋਰ ਟੋਟਲ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਬੀਤੇ ਦਿਨ Ludhiana ਦੇ ਫਿਰੋਜ਼ਪੁਰ ਰੋਡ ਵਿਖੇ ਇੱਕ ਮਹਿਲਾ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬੋਰੀ 'ਚ ਪਾ ਕੇ ਸੜਕ ਤੇ ਸੁੱਟ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਹੁਣ ਜਿਸ ਮਕਾਨ ਦੇ ਵਿੱਚ ਉਹ ਮ੍ਰਿਤਕਾ ਰਹਿੰਦੀ ਸੀ, ਉਸ ਜਗ੍ਹਾ ਤੋਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਜੋ ਕੱਲ ਗੁਲਾਬੀ ਟੀ-ਸ਼ਰਟ ਵਾਲਾ ਸ਼ਖਸ ਆਪਾਂ ਵੀਡੀਓ 'ਚ ਦੇਖਿਆ ਸੀ, ਉਸ ਦੇ ਨਾਲ ਸੀ ਤੇ ਲੜਕੀ ਦੇ ਸਹੁਰੇ ਵੱਲੋਂ ਪਹਿਲਾਂ ਤਾਂ ਉਹ ਲੜਕੀ ਦੀ ਜਿਸ ਬੋਰੀ ਦੇ ਵਿੱਚ ਡੈੱਡ ਬੋਡੀ ਪਾਈ ਹੋਈ ਸੀ, ਉਸ ਨੂੰ ਉਹ ਆਪਣੇ ਘਰ ਦੀ ਗਲੀ ਤੋਂ ਬਾਹਰ ਲੈ ਕੇ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੱਜੇ ਹੱਥ ਜਿਹੜੀ ਗਲੀ ਹੈ, ਉਸ ਦੇ ਵਿੱਚ ਉਹ ਬੋਰੀ 'ਚ ਲਾਸ਼ ਨੂੰ ਪਾ ਕੇ ਬਾਹਰ ਲੈ ਕੇ ਆਉਂਦਾ ਹੈ ਤੇ।